ਗੁਰਦੁਆਰਾ ਸਾਹਿਬ ਦੀ ਇਸ ਸ਼ਾਨਦਾਰ ਇਮਾਰਤ ਵਿੱਚ ਅੱਜ ਮੀਟ ਦੀਆਂ ਦੁਕਾਨਾਂ ਵੇਖ ਕੇ ਸੱਚਮੁੱਚ ਯਾਰ ਮਨ ਜਿਹਾ ਭਰ ਆਇਆ। ਸਵਾਲ ਇੱਥੇ ਇਹ ਹੈ ਕਿ ਜੋ ਈ ਟੀ ਪੀ ਬੀ ਸਿੱਖਾਂ ਦੀਆਂ ਇਮਾਰਤਾਂ ਦੇ ਭਲੇ ਲਈ ਬਣਾਈ ਗਈ ਸੀ, ਕਿਆ ਉਹ ਸੱਚਮੁੱਚ ਭਲਾ ਕਰ ਰਹੀ ਹੈ? ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਇਸ ਤਰ੍ਹਾਂ ਗੁਰਦੁਆਰੇ ਵਿੱਚ ਮੀਟ ਦੀਆਂ ਦੁਕਾਨਾਂ ਬਣਨ ਨਾਲ ਸਿੱਖਾਂ ਦੇ ਹਿਰਦਿਆਂ ਨੂੰ ਕਿੰਨੀ ਕੁ ਠੇਸ ਪਹੁੰਚੇਗੀ।
ਸਰ, ਉਹ ਪੱਥਰ ਵੇਖਿਆ, ਮੈਂ ਕਿਹਾ ਚਲੋ ਪੱਥਰ ਦੀ ਵੀਡੀਓ ਬਣਾ ਲੈਂਦਾ। ਇਹ ਪੱਥਰ ਪੁਰਾਣਾ ਲੱਗਾ ਹੋਇਆ।
ਇੱਥੋਂ ਤਾਂ ਲੰਘਣਾ ਵੀ ਮੁਸ਼ਕਲ ਹੈ, ਸਮੈਲ ਇੰਨੀ ਹੈ। ਆਹ ਪੱਥਰ ਹੈ ਜੀ ਗੁਰਦੁਆਰਾ ਸਾਹਿਬ ਦਾ, ਜਿੱਥੇ ਅੱਜ ਸਭ ਮੁਰਗੇ ਵੱਢੇ ਜਾ ਰਹੇ ਹਨ। ਵਾਹਿਗੁਰੂ।
ਕਿੱਥੇ ਕਦੀ ਭਾਜੀ ਕੋਈ ਜੁੱਤੀਆਂ ਲੈ ਕੇ ਨਹੀਂ ਆਂਦਾ ਹੋਣਾ ਹੈ।
ਉਹ ਤੇ ਗੱਲ ਆ।
ਤੇ ਵੇਖੋ ਫਰਸ਼ ਐ ਲੱਗਾ ਲੱਗਾ ਜਿਵੇਂ ਕੱਲ ਦਾ ਲੱਗਿਆ।
ਥੱਲੇ ਆ ਤੇ ਫਰਸ਼ ਤੇ ਆ ਵੇਖੋ ਥੱਲੇ ਮੁਰਗੀਆਂ ਵਗੈਰਾ, ਤੇ ਆ ਬੰਦ ਕਰ ਦਿੱਤੇ ਗਏ ਆ ਕੋਰੀਡੋਰ ਜੇ ਜਿਹੜੇ ਸਾਰੇ ਸੀਗੇ। ਅੰਦਰ ਤੇ ਸਮੈਲ ਹੀ ਇੰਨੀ ਸੀਗੀ, ਲੰਘਣਾ ਵੀ ਮੁਸ਼ਕਲ ਹੋ ਗਿਆ ਸੀ। ਆਲੇ ਦੁਆਲੇ ਸਾਰੀਆਂ ਮਾਸ ਦੀਆਂ ਦੁਕਾਨਾਂ ਹਨ, ਬਹੁਤ ਸਮੈਲ ਆ ਰਹੀ ਸੀ। ਰਹਿੰਦੇ ਆ ਤੇ ਤੁਸੀਂ ਅੰਦਰੋਂ ਵੇਖਿਆ ਹੋਣਾ ਸਾਰਾ?
ਸਾਰਾ ਦੇਖਿਆ ਵਾ, ਹਾਂਜੀ।
ਤੇ ਕਿੰਨਾ ਕੁ ਸੋਹਣਾ ਸੀ ਅੰਦਰੋਂ?
ਬੜਾ ਜ਼ਬਰਦਸਤ ਆ ਜੀ, ਪੁਰਾਣੇ ਜ਼ਮਾਨੇ ਦਾ ਬਹੁਤ ਅੱਛਾ ਹੈ।
ਬਹੁਤ ਅੱਛਾ ਹੈ।
ਹਾਂਜੀ, ਹੁਣ ਜਿਹੜਾ ਬਣਾਇਆ ਇਹਦੇ ਨਾਲ ਦਾ ਨਹੀਂ ਬਣਾ ਸਕਦਾ ਜੀ।
ਨਹੀਂ ਬਣ ਸਕਦਾ ਹੁਣ ਇਹਦੇ ਨਾਲ ਦਾ।
ਬੜਾ ਪਿਆਰਾ ਰੰਗ ਬਰੰਗਾ ਸਾਰਾ ਅੰਦਰ ਨਜ਼ਾਰਾ ਨਜ਼ਰ ਆਉਂਦਾ ਵਾ।
ਰੰਗ ਬਰੰਗੇ ਸ਼ੀਸ਼ੇ ਸੀ, ਹੁਣ ਟੁੱਟ ਗਏ ਸਾਰੇ।
ਖਿੜਕੀਆਂ ਕੇ ਅੰਦਰ, ਹਾਂ।
ਤੁਸੀਂ ਨਾ ਵੀਰ ਦੇ ਚਿਹਰੇ ਦੀ ਖੁਸ਼ੀ ਵੇਖੋ, ਦੱਸਦੇ ਦੀ ਖੁਸ਼ੀ ਦੇਖੋ ਵੀ ਇੰਨਾ ਸੋਹਣਾ ਸੀਗਾ।
ਬਣਾ ਹੋਇਆ ਕਰਦਾ ਥਾ ਔਰ ਕਲਰਫੁਲ ਸ਼ੀਸ਼ੇ ਲੱਗੇ ਹੋਏ ਹੁੰਦੇ ਨੇ, ਸਾਰੀ ਖਿੜਕੀਆਂ ਅੰਦਰ ਰੋਸ਼ਨੀ ਪੈਂਦੀ ਤੇ ਅੰਦਰ ਤੇ ਰੰਗੀਨ ਜਿੱਦਾਂ ਲਾਈਟ ਜਲ ਰਹੀ ਹੈ ਰੰਗ ਬਰੰਗੀ, ਇਸ ਤਰ੍ਹਾਂ ਨਜ਼ਰ ਆਇਆ ਕਰਦਾ।
ਵੇਖੋ ਕਿੰਨੀ ਆਲੀਸ਼ਾਨ ਬਿਲਡਿੰਗ ਹੈ। ਉਹਨਾਂ ਸਮਿਆਂ ਦੇ ਵਿੱਚ ਦਰਵਾਜ਼ੇ ਖਿੜਕੀਆਂ ਦੇ ਉੱਪਰੋਂ ਕਿੰਨੇ ਸੋਹਣੀ ਲੱਕੜਾਂ ਦੇ ਨਾਲ ਨਾ, ਜਿਵੇਂ ਬਾਰਿਸ਼ ਨਾ ਅੰਦਰ ਜਾਵੇ, ਛੱਤੇ ਬਣਾਏ ਹੋਏ ਹਨ। ਆਹ ਪੌੜੀਆਂ ਵੀ ਆ ਉੱਪਰ, ਤੇ ਉੱਪਰ ਬੰਦੇ ਵੀ ਖੜੇ ਆ ਛੱਤ ਤੇ, ਪਰ ਸਾਨੂੰ ਨਹੀਂ ਜਾਣ ਦਿੱਤਾ ਇਹਨਾਂ ਨੇ। ਉੱਦਾਂ ਆਣ ਕੇ ਹੱਥ ਮਿਲਾਈ ਜਾਂਦੇ ਆ। ਇੱਕ ਕਹਿੰਦੇ ਹੁੰਦੇ ਨਾ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਉਹ ਵੀ ਚੀਜ਼ਾਂ ਬਹੁਤ ਚੱਲਦੀਆਂ ਪਿਆਰਿਓ। ਜਿੱਥੇ ਚੰਗੇ ਲੋਕ ਹੁੰਦੇ ਉੱਥੇ ਮਾੜੇ ਹੁੰਦੇ, ਅਕਸਰ ਅਸੀਂ ਗੱਲ ਕਰਦੇ ਆਂ। ਦੇਖ ਲਓ, ਅਸੀਂ ਉੱਥੇ ਕੀ ਕਰਨਾ ਹੈ, ਪੌੜੀ ਚੜ੍ਹ ਕੇ ਉੱਤੋਂ ਜਾ ਕੇ ਮਾੜਾ ਮੋਟਾ ਵੇਖਣਾ ਹੀ ਹੈ ਸਥਾਨ। ਉਹਨਾਂ ਨੇ ਉਹ ਵੀ ਨਹੀਂ ਜਾਣ ਦਿੱਤਾ, ਆਪ ਉੱਪਰ ਖੜੇ ਆ, ਕਹਿੰਦੇ ਪਰ ਤੁਹਾਨੂੰ ਨਹੀਂ ਜਾਣ ਦੇਣਾ ਉੱਪਰ।